ਆਹ ਆ ਗਈ ਸਾਡੀ ਬੱਸ, ਇੱਥੇ ਜਾਵਾਂਗੇ ਅਸੀਂ ਬੈਠ ਕੇ। ਇਹ ਆ ਗਈਆਂ ਆਪਣੀਆਂ ਸੀਟਾਂ ਖਾਲੀ ਬੱਸ ਦੀਆਂ। ਆਪਾਂ ਬਹਿੰਦੇ ਹੈਗੇ ਇੱਥੇ ਪਿੱਛੇ ਜਿਹੇ ਬਹਿੰਦੇ ਆਪਾਂ। ਇਹ ਅਸੀਂ ਬਣਾਉਣੀ ਹੈਗੀ ਵੀਡੀਓ। ਬੱਸ ਦੇ ਵਿੱਚ ਬਸ ਆਹੀ ਦੋ ਚਾਰ ਜਣੇ ਹੁੰਦੇ ਆ, ਉਹ ਇੰਨਾ ਨਹੀਂ ਰਸ਼ ਹੁੰਦਾ ਬੱਸਾਂ ਦੇ ਵਿੱਚ, ਇੰਡੀਆ ਵਾਲਾ ਸਿਸਟਮ ਨਹੀਂ ਹੈਗਾ। ਨਾਲੇ ਤੁਹਾਨੂੰ ਬਾਹਰਲਾ ਮਾਹੌਲ ਦਿਖਾਣੇ ਆ, ਨਾਲੇ ਬੱਸ ਦੇਖੋ। ਆਪਾਂ ਕਿਸੇ ਦੀ ਪ੍ਰਾਈਵੇਟ ਦਾ ਵੀਡੀਓ ਬਣਾ ਨਹੀਂ ਸਕਦੇ, ਇਸ ਲਈ ਆਪਾਂ ਬਣਾਉਣੀ ਵੀ ਨਹੀਂ ਹੈਗੀ। ਨਾਲੇ ਤੁਹਾਨੂੰ ਇੱਥੇ ਦੇ ਘਰ ਦਿਖਾਉਣਾ ਮੈਂ, ਤੇ ਨਾਲੇ ਦਿਖਾਉਣੀ ਤੁਹਾਨੂੰ ਮੈਟਰੋ ਟ੍ਰੇਨ। ਆਹ ਹੈਗੇ ਇੱਥੇ ਦੇ ਘਰ, ਦੇਖੋ, ਘਰ ਦੇਖੋ। ਆਹ ਬਿਲਡਿੰਗ ਟਾਈਪ ਵੀ ਘਰ ਹੁੰਦੇ ਆ। ਤੇ ਇਹਨਾਂ ਦਾ ਰੇਟ ਏਰੀਏ ਦੇ ਹਿਸਾਬ ਨਾਲ ਹੁੰਦਾ। ਮੰਨ ਲਓ ਕਿ 4 ਕੁ ਲੱਖ ਤੋਂ ਸਟਾਰਟ ਹੋ ਜਾਂਦਾ, 4 ਲੱਖ, 5 ਲੱਖ, 6 ਲੱਖ। ਜਿਹੜੇ ਆਹ ਇੱਦਾਂ ਦੇ ਹਾਊਸ ਹੈ, ਇਹਨਾਂ ਦਾ ਵੀ ਇਹੀ ਰੇਟ ਹੁੰਦਾ ਹੈ, 6 ਲੱਖ, 7 ਲੱਖ, 6-7 ਲੱਖ ਯਾਨੀ ਕਿ ਤਕਰੀਬਨ ਇੱਕ ਘਰ ਪੈ ਜਾਂਦਾ ਐਰੋ, 6-7 ਲੱਖ ਐਰੋ। ਤੇ ਤੁਹਾਡੇ ਕੋਲ ਘੱਟੋ ਘੱਟ ਨਹੀਂ ਤਾਂ ਦੋਏ ਹਸਬੈਂਡ ਵਾਈਫ ਕੰਮ ਕਰਦੇ ਹੋਣੇ ਚਾਹੀਦੇ ਆ ਤੇ ਉਹਨਾਂ ਕੋਲ ਪੱਕੇ ਪੇਪਰ ਹੋਣੇ ਚਾਹੀਦੇ ਆ। ਮੰਨ ਲਓ ਪੱਕੇ ਦਾ ਮਤਲਬ ਇਹ ਨਹੀਂ ਕਿ ਰੈਜ਼ੀਡੈਂਸੀਆਂ ਨਹੀਂ ਚਾਹੀਦੀਆਂ, ਪਰਮਾਨੈਂਟ। ਤੇ ਚਾਹੇ ਪਾਸਪੋਰਟ ਹੋਣ ਇੱਥੇ ਦੇ ਜਾਂ ਕਿਸੇ ਵੀ ਯੂਰਪ ਕੰਟਰੀ ਦੇ ਪਾਸਪੋਰਟ ਹੋਣ ਤੇ ਪਰਮਾਨੈਂਟ ਰੈਜ਼ੀਡੈਂਸ ਹੋਵੇ, ਕਾਰਡ ਹੋਵੇ, ਠੀਕ ਹੈ ਨਾ? ਤੇ ਉਹ ਘਰ ਨੂੰ ਅਪਲਾਈ ਕਰ ਸਕਦਾ। ਉਹਦੇ ਵਿੱਚ ਵੀ ਇਹ ਹੈ ਕਿ ਜਰਮਨ 'ਚ ਥੋੜ੍ਹਾ ਜਿਹਾ ਜ਼ਿਆਦਾ ਪੇਪਰ ਦੀ ਕਾਰਵਾਈ ਹੈ। ਉਹ 'ਚ ਇਹ ਹੈਗਾ ਵੀ ਦੋਨੇ ਹਸਬੈਂਡ ਵਾਈਫ ਕੰਮ ਕਰਦੇ ਹੋਣ ਤੇ ਜੇ ਮੰਨ ਲਓ 6 ਕੁ ਲੱਖ ਦਾ ਘਰ ਲੈਣਾ ਹੈ, ਤੁਹਾਡੇ ਕੋਲ ਲੱਖ, 1.5 ਕੁ ਲੱਖ ਸੇਵਿੰਗ ਹੋਣੀ ਚਾਹੀਦੀ ਹੈ, ਫਿਰ ਤੁਸੀਂ ਉਸ ਘਰ ਨੂੰ ਹੱਥ ਪਾ ਸਕਦੇ ਹੋ। ਤੇ ਫਿਰ 6-7 ਲੱਖ ਦਾ ਜਿਹੜਾ ਘਰ ਹੈ ਤੇ ਉਹਦੀ ਕਿਸ਼ਤ ਵੀ ਘੱਟੋ ਘੱਟ ਨਹੀਂ 2000, 2500, 2800 ਬਣ ਜਾਂਦੀ ਹੈਗੀ ਹੈ। ਤੇ ਇਹ 'ਚ ਇਹੋ ਹੀ ਹੈ ਵੀ ਪਹਿਲਾਂ 5-7 ਸਾਲ, 8 ਸਾਲ ਤੁਸੀਂ ਕੰਮ ਕਰੋ, ਫਿਰ ਘਰ ਨੂੰ ਹੱਥ ਪਾਓ। ਤੇ ਇੱਦਾਂ ਹੀ ਹੈ ਸਾਰੀ ਜਗ੍ਹਾ। ਕਈ ਜਗ੍ਹਾ ਚਲੋ ਕੋਈ ਮਾਂ ਪਿਓ ਦੀ ਪੁਰਾਣੀ ਜੱਦੀ ਪੁਸ਼ਤੀ ਜ਼ਮੀਨ ਹੁੰਦੀ ਹੈ, ਉਹਦੇ ਕਰਕੇ ਥੋੜ੍ਹਾ ਸੌਖਾ ਹੋ ਜਾਂਦਾ। ਜਿਹਦੇ ਕੋਲ ਨਹੀਂ ਹੈਗਾ, ਉਹ ਤਾਂ ਫਿਰ ਇੱਦਾਂ ਹੀ ਹੈ। ਆਹ ਦੇਖੋ, ਇਹ ਸਭ ਘਰ ਹੈ। ਵਿੱਚ ਬਿਲਡਿੰਗਾਂ ਹੈ, ਬਿਲਡਿੰਗਾਂ ਕਿਰਾਏ 'ਤੇ ਚੜ੍ਹੀਆਂ ਵਾ ਤੇ ਜਿਹੜੇ ਹੈਗੇ ਦੂਜੇ ਘਰ ਹੈ, ਉਹ ਆਪਣੇ ਆਪਣੇ ਲੋਕਾਂ ਨੇ ਪ੍ਰਾਈਵੇਟ ਲਏ ਹੋਏ। ਥੋੜ੍ਹਾ ਜਿਹਾ ਜਿਹੜਾ ਇਹ Hamburg area ਹੈ, ਥੋੜ੍ਹਾ ਜਿਹਾ ਜ਼ਿਆਦਾ ਮਹਿੰਗਾ ਹੈ। ਇੱਥੇ ਕਿਰਾਏ ਵੀ ਮਹਿੰਗੇ ਹੈ, ਘਰ ਵੀ ਬਹੁਤ ਮਹਿੰਗੇ ਹੈ। ਜੇ ਸਾਈਡ 'ਤੇ ਜਾ ਕੇ ਪਿੰਡਾਂ 'ਤੇ ਲੈਂਦੇ ਆ, ਉੱਥੇ ਘਰ ਸਸਤੇ ਹੈ, ਘਰ ਵੱਡੇ ਹੈ। ਪਰ ਚੱਕਰ ਉਹੀ ਪੈ ਜਾਂਦਾ ਥੋੜ੍ਹਾ ਜਿਹਾ ਕਿ ਉਹ ਸ਼ਹਿਰ ਤੋਂ ਦੂਰ ਹੋ ਜਾਂਦੇ ਆ। ਇੰਡੀਆ ਦਾ ਹਿਸਾਬ ਲਾ ਲਓ ਤੁਸੀਂ, ਚੰਡੀਗੜ੍ਹ, ਮੋਹਾਲੀ, ਰੋਪੜ, ਨਵਾਂ ਸ਼ਹਿਰ, ਮੇਨ ਜਗ੍ਹਾ 'ਤੇ ਤੁਸੀਂ ਘਰ ਲੈਂਦੇ ਆ ਤਾਂ ਤੁਹਾਨੂੰ ਮਹਿੰਗਾ ਹੀ ਮਿਲਦਾ ਹੈ। ਤੇ ਹੁਣ ਮੰਨ ਲਓ ਜੇ ਕਹੀਏ ਰੋਪੜ ਤੋਂ ਨਵਾਂ ਸ਼ਹਿਰ ਦੇ ਵਿੱਚ ਬਥੇਰੇ ਪਿੰਡ ਪੈਂਦੇ ਆ, ਤੇ ਉੱਥੇ ਬਹੁਤ ਹੀ ਜ਼ਿਆਦਾ ਸਸਤੇ ਆ ਤੇ ਵੱਡੇ ਘਰ ਜਿੰਨੇ ਮਰਜ਼ੀ ਪਾ ਲਓ। ਤੇ ਉਹ ਤੁਸੀਂ ਆਪ ਅੰਦਾਜ਼ਾ ਲਾ ਲਓ ਕਿ ਉਹਦਾ ਉਹ ਗੱਲ ਜਿਹੀ ਬਣਦੀ ਨਹੀਂ ਹੈਗੀ। ਸ਼ਹਿਰ 'ਚ ਘਰ ਸ਼ਹਿਰ 'ਚ ਲੈਣਾ ਪੈਂਦਾ ਹੈ, ਕੁਛ ਸੁੱਖ ਸਹੂਲਤਾਂ ਹੋ ਜਾਂਦੀਆਂ, ਕਾਫੀ ਕੁਛ ਹੋ ਜਾਂਦਾ ਹੈ, ਤੁਹਾਨੂੰ ਕੰਮ ਦੀ ਟੈਨਸ਼ਨ ਨਹੀਂ ਰਹਿੰਦੀ। ਤੇ ਇੱਦਾਂ ਹੈ। ਤੇ ਆਹ ਜਿਹੜੀਆਂ ਇੱਧਰ ਦੀਆਂ ਝੀਲਾਂ ਜਿਹੀਆਂ ਹੈਗੀਆਂ, ਆਹ ਤੁਹਾਨੂੰ ਦਿਖਾਉਂਦਾ ਮੈਂ, ਦੇਖੋ ਆਹ ਝੀਲ, ਇਹ ਤਕਰੀਬਨ ਸਾਰੇ ਪਾਸੇ ਘੁੰਮਦੀ ਹੁੰਦੀ ਹੈ। ਪਾਣੀ ਦੀ ਇਹਨਾਂ ਨੇ ਨਾ ਨਿਕਾਸੀ ਕੀਤੀ ਹੁੰਦੀ ਹੈ ਕਿ ਪਾਣੀ ਬੇਕਾਰ ਨਾ ਜਾਵੇ, ਤਾਂ ਕਰਕੇ। ਇਹ ਪਾਣੀ ਦੂਜਾ ਨਹੀਂ ਹੁੰਦਾ ਹੈਗਾ, ਘਰਾਂ ਦਾ ਨਹੀਂ ਹੁੰਦਾ, ਗੰਦਾ ਪਾਣੀ ਨਹੀਂ ਹੁੰਦਾ ਹੈਗਾ। ਇਹ ਪਹਾੜਾਂ ਦਾ ਹੀ ਪਾਣੀ ਆਉਂਦਾ ਹੁੰਦਾ ਉੱਪਰ ਤੇ। ਇਹ ਜੀ ਤੁਹਾਨੂੰ ਜਿਹੜੀ ਨਹਿਰ ਜਿਹੀ ਦਿਖਾਈ ਨਾ, ਉਹ ਤੁਹਾਨੂੰ ਮੈਂ ਦਿਖਾਊਂਗਾ। ਹਾਂ, ਆਹ ਗੱਡੀਆਂ ਦਾ ਸ਼ੋਰੂਮ ਆ ਗਿਆ। ਤੇ ਗੱਡੀ ਗੁੱਡੀ ਲੈਣੀ ਸੌਖੀ ਹੈ, ਤੁਹਾਡੇ ਕੋਲ ਲਾਇਸੈਂਸ ਹੋਣਾ ਚਾਹੀਦਾ, ਜ਼ਰੂਰੀ ਹੈ। ਤੇ ਉਹ ਤੁਸੀਂ ਲੋਨ ਕਿਸ਼ਤਾਂ 'ਤੇ ਆਰਾਮ ਨਾਲ ਲੈ ਸਕਦੇ ਆ, ਤੇ ਆਪਣੀ ਗੁੰਜਾਇਸ਼ ਦੇ ਹਿਸਾਬ ਨਾਲ ਜੇ ਲੋੜ ਹੈਗੀ ਤੁਸੀਂ ਲੈ ਸਕਦੇ ਹੋ, ਜੇ ਨਹੀਂ ਲੋੜ ਹੈ ਤਾਂ ਫਿਰ ਪੰਗਾ ਲੈਣ ਦੀ ਲੋੜ ਨਹੀਂ ਹੈਗੀ। ਤੇ ਮੈਨੂੰ ਆਹ ਲਾਲ ਜਿਹੇ ਰੰਗ ਦੀ ਗੱਡੀ ਬੜੀ ਪਸੰਦ ਹੈ, ਜੇ ਜਦੋਂ ਵੀ ਲਊਂਗਾ ਤਾਂ ਇੱਦਾਂ ਦੀ ਮੈਂ ਉੱਚੀ ਜਿਹੀ ਲੈਣ ਦੀ ਤਮੰਨਾ ਰੱਖਦਾ ਹੁੰਦਾ, ਸਫਾਰੀ ਟਾਈਪ।
ਆਹ ਪਾਰਕਿੰਗ ਆ ਗਈ ਖਾਣ ਪੀਣ ਦੇ ਸਮਾਨ ਦੀ। ਲਿਡਲ ਆ ਗਏ ਆ ਜੀ। ਆਹ ਵੀ ਸਭ ਕਿਰਾਏ ਤੇ ਘਰ ਚੜ੍ਹੇ ਹੋਏ। ਇਹ ਤੁਸੀਂ ਬਿਲਡਿੰਗਾਂ 'ਚ ਵੀ ਆਪਣਾ ਘਰ ਲੈ ਸਕਦੇ ਆ। ਤੇ ਗੱਲ ਸਾਰੀ ਪੈਸੇ ਤੇ ਮੁੱਕਦੀ, ਜਿੱਦਾਂ ਤੁਸੀਂ ਲੈਣਾ ਚਾਹੁੰਦੇ ਹੋ, ਤੁਸੀਂ ਲੈ ਸਕਦੇ ਹੋ। ਆਹ ਆ ਗਿਆ ਜੀ ਸਾਡਾ ਮੈਟਰੋ ਦਾ ਸਟੇਸ਼ਨ। ਇੱਥੇ ਆਪਾਂ ਉਤਰ ਕੇ ਚੇਂਜ ਕਰ ਲੈਣਾ ਸਾਰਾ ਕੁਛ। ਆਓ। ਇਹ ਖਾਣ ਪੀਣ ਦਾ ਜੁਗਾੜ ਮੈਂ ਕਿਹਾ, ਇਹ ਸਾਰਾ ਮੈਟਰੋ ਹੈ। ਤੇ ਦਿੱਲੀ ਕਹਿ ਦਈਏ ਮੈਟਰੋ। 100 ਫੁੱਟ ਆਣੇ ਵਾਲੀ ਹੈ। ਇੱਥੋਂ ਥੱਲੇ ਨੂੰ ਉੱਤਰ ਜਾਣਾ। ਮੈਟਰੋ ਆਈ ਖੜੀ ਆ, ਉਹ ਥੱਲੇ ਕਿੱਥੇ ਕਿੱਥੇ। ਇੱਥੋਂ ਅਸੀਂ ਵੜ ਜਾਣਾ ਮੈਟਰੋ 'ਚ।
Nächster Halt, Legienstraße. Ausstieg rechts.
ਉਹ ਟੈਨਸ਼ਨ ਤੇ ਹੁੰਦੀ ਹੈ ਨਾ, ਕੀ ਹੋਏਗਾ ਬੱਚੇ ਨਾਲ। ਉਹ ਤੇ ਉਹਨਾਂ ਵਾਸਤੇ ਤੇ ਬੱਚੇ ਨੇ ਨਾ, ਮਾਂ ਬਾਪ ਵਾਸਤੇ। ਹੁਣ ਟੈਨਸ਼ਨ ਤੇ ਮਾਂ ਬਾਪ ਕੀ ਕਰ ਸਕਦੇ ਆ? ਉਹ ਤੇ ਫਿਰ ਜੋ ਹੋਏਗਾ ਉਹਨਾਂ ਕੋਲੋਂ ਤੇ ਕਰਨਗੇ ਹੀ ਨਾ, ਆਰਡਰ ਤੇ ਉਹ ਨਹੀਂ ਨਾ ਛੱਡ ਸਕਦੇ ਨਾ। ਇਹੀ ਤੇ ਪੰਗਾ ਵਾ। ਉਹ ਤੇ
ਇਹ ਆ ਗਈ ਹਾਨਨਬਾਨ ਤੇ ਉੱਤੇ ਉਤਰ ਜਾਣਾ।
Endhaltestelle.
ਲਓ ਜੀ, ਇੱਥੋਂ ਆਪਾਂ ਉਤਰ ਜਾਣਾ। ਇੱਥੋਂ ਆਪਾਂ ਚੇਂਜ ਕਰ ਲੈਣਾ ਸਾਰਾ ਕੁਛ।
ਬਾਹਰ
ਦੂਸਰੀ ਟ੍ਰੇਨ ਆ ਗਈ ਜੀ। ਇੱਥੋਂ ਟੱਚ ਕਰਨਾ, ਖੁੱਲ੍ਹ ਜਾਣਾ, ਫਿਰ ਐਂ ਹੋ ਜਾਣਾ। ਇੱਥੇ ਆਪਾਂ ਐਂ ਬੈਠ ਜਾਣਾ। ਓਕੇ ਜੀ, ਹੁਣ ਜਦ ਚੱਲੂਗੀ ਫਿਰ ਤੁਹਾਨੂੰ ਦੱਸਦੇ ਹਾਂ।
Nächster Halt, Rauhes Haus. Ausstieg rechts.
ਦੂਜੇ ਤੀਜੇ ਬੈਂਕਾਂ 'ਚ ਨਾ ਕਰਾਇਆ ਕਰੋ, ਭੱਜ ਜਾਂਦੇ ਹੁੰਦੇ। ਥੋੜ੍ਹੇ ਦਿਨ ਪਹਿਲੇ ਇੱਕ ਬੰਬਈ ਦਾ ਹੋਰ ਬੈਂਕ ਭੱਜ ਗਿਆ ਪਤਾ।
Guten Tag, hier ist Leitstelle der Busbahn mit einem
ਹਾਂਜੀ, ਆ ਨਿਊਜ਼ ਆਈ ਦੀ ਆ, ਉਹਨਾਂ ਨੇ ਬੈਂਕ ਨੇ ਮਨਾ ਕਰਤਾ ਕਿ RBI ਨੇ ਬੈਂਕ ਦੀ ਕਾਰਵਾਈ ਤੇ ਰੋਕ ਲਾਤੀ ਹੈ ਕਿ ਬੈਂਕ ਨਾ ਕੋਈ ਲੈਣ ਦੇਣ ਨਹੀਂ ਕਰ ਸਕਦਾ। ਕਸਟਮਰ ਦਾ ਪੈਸਾ ਭੱਜ ਗਿਆ ਵਾ। ਹਾਂ, ਕੋਈ ਜੇਕਰ ਮੀਡੀਆ ਤੇ ਆਈਆਂ ਵੀ ਨੇ ਉਹਨਾਂ ਦੇਖੀਆਂ ਵਾ ਜਿਹਦੇ ਲੋਕਾਂ ਨੇ ਕੋਈ ਵਿਆਹ ਕਰਾਉਣਾ ਸੀ ਬੱਚਿਆਂ ਦਾ, ਉਹਦੇ ਵਾਸਤੇ ਪੜ੍ਹਾਈ ਕਰਾਉਣੀ ਸੀ, ਕਾਰ ਦਾ ਲੋਨ ਦੇ ਗਿਆ, ਸਾਰਾ ਪੈਸਾ ਭੱਜ ਗਿਆ। ਬੈਂਕ ਦੀ ਐਫਡੀ ਉਡੀ ਪ੍ਰੋਬਲਮ ਹੋਈ। ਮੈਂ ਕਿਹਾ ਮੈਂ ਮਿਲ ਗਿਆ 5 ਲੱਖ ਦਾ ਬੈਂਕ ਦਾ। ਜਿਵੇਂ SBI ਹੋ ਗਈ 5 ਲੱਖ ਤੁਹਾਨੂੰ ਤੁਹਾਡਾ 5 ਲੱਖ ਸਿਕਿਉਰ ਹੁੰਦਾ ਵਾ। HDFC ਹੋ ਗਿਆ 5 ਲੱਖ ਸਿਕਿਉਰ, 5 ਲੱਖ ਤੋਂ ਉੱਪਰ ਦੀ ਵੈਲਿਊ ਹੈ, ਉਹ ਨਹੀਂ ਸਿਕਿਉਰ, ਉਹ ਤੁਹਾਡੀ ਗਲਤ ਹੈ। 5 ਲੱਖ ਤੱਕ ਉਹ ਤੁਹਾਨੂੰ RBI ਦੇਗੀ, ਗੌਰਮੈਂਟ ਦੇਗੀ ਤੁਹਾਨੂੰ।
ਲਓ ਜੀ, ਆਹ ਅਸੀਂ ਟ੍ਰੇਨ 'ਚੋਂ ਉਤਰ ਗਏ ਬਾਹਰ ਤੇ ਇੱਥੋਂ ਨਿਕਲ ਜਾਣਾ ਆਪਾਂ ਹੁਣ ਬਾਹਰ। ਆਹ ਆ ਗਿਆ ਬਾਹਰਲੀ ਸਾਈਡ the area. This one. ਕਹਿੰਦੇ ਆਈਸਕ੍ਰੀਮ ਖਾਓ ਬਾਹਰ ਆਂਦੇ। ਲਓ ਜੀ। ਇਹ ਸਾਰੀਆਂ ਅੰਡਰਗਰਾਉਂਡ ਚੱਲਦੀਆਂ। ਲਓ। ਬੜੇ ਬੜੇ ਬੈਂਕ, ਕੌਫਲੈਂਡ। ਆਹ ਇੱਕ ਨੇ ਰਾਤ ਨੂੰ ਮੈਨੂੰ ਡਰਾ ਦਿੱਤਾ ਨਾ, ਮੂੰਹ ਤੇ ਮਾਸਕ ਜਿਹਾ ਪਾਇਆ ਵਾ ਤੇ ਬੱਸ ਕੋਲੋਂ ਲੰਘੀ, ਮੈਂ ਕਿਹਾ ਪਤਾ ਨਹੀਂ ਕੌਣ ਬੈਠਾ। ਬੜਾ ਹੀ ਕੁਛ ਕਰਦੇ ਨੇ ਵੋਟਾਂ ਵਾਲੇ ਨੇ। ਬਸ ਇਹਦਾ ਇੱਕ ਆਹੀ ਮਾੜਾ ਹੈ ਕੈਮਰੇ ਦਾ, ਕੈਮਰਾ ਇੱਧਰ ਉੱਧਰ ਨੂੰ ਨਹੀਂ ਹੁੰਦਾ ਹੈਗਾ। ਹਰ ਜਗ੍ਹਾ ਤੇ ਪੱਟ ਪਟਈਆ ਕੀਤਾ ਹੋਇਆ ਇਹਨਾਂ ਨੇ। ਆਹ ਖਾਣ ਪੀਣ ਦਾ ਸਾਰਾ ਕੁਛ ਆ ਗਿਆ ਜੀ। ਆਹ ਵੀ ਬਿਲਡਿੰਗ ਬਹੁਤ ਮਹਿੰਗਾ ਘਰ ਹੈ ਇਹ, ਘੱਟੋ ਘੱਟ ਨਹੀਂ ਤਾਂ 17-18 ਲੱਖ ਦਾ। ਤਿੰਨ ਕਮਰਿਆਂ ਤੋਂ ਸਟਾਰਟ ਹੈ, ਤਿੰਨ ਕਮਰੇ, ਚਾਰ ਕਮਰੇ, ਪੰਜ ਕਮਰੇ, 18 ਲੱਖ ਯੂਰੋ। ਆਹ ਬਿਲਡਿੰਗ। ਉਹ ਉੱਧਰ ਨੂੰ ਪਰੇ ਨੂੰ ਚੱਲ ਜਾਓ। ਆਹ ਸਾਰਾ Baustelle ਲੱਗਿਆ ਵਾ, ਪੱਟ ਪਟਈਆ ਸ਼ੁਰੂ ਹੋ ਜਾਂਦਾ ਇਹਨਾਂ ਦਿਨਾਂ ਦੇ ਵਿੱਚ। ਤੇ ਰਸਤੇ ਬੰਦ, ਬਲੋਕ ਇੱਧਰੋਂ ਪੱਟ, ਉੱਧਰੋਂ ਪੱਟ, ਤੇ ਖਿਲਾਰੇ ਪਾ ਛੱਡਦੇ ਨੇ। ਉਹ ਪਰੇ ਬਿਲਡਿੰਗਾਂ ਹੈਗੀਆਂ ਜਿਹੜੀਆਂ ਕਿ 1-1 ਮਿਲੀਅਨ ਤੋਂ ਸਟਾਰਟ ਹੁੰਦੀਆਂ ਨੇ। ਉਹ 'ਚ ਚਾਰ ਕਮਰੇ ਆ, ਪੰਜ ਕਮਰੇ, ਛੇ ਕਮਰੇ, ਏਦਾਂ।
ਇਹ ਰੇਟ ਚੱਲਦਾ ਰਹਿੰਦਾ। ਲਾਈਟ ਹੋ ਗਈ ਹਰੀ। ਤੇ ਚਲੋ ਹੁਣ ਆਪਾਂ ਵੀਡੀਓ ਬੰਦ ਕਰਦੇ ਹਾਂ ਜੀ, ਆਪਾਂ ਪਹੁੰਚ ਚੱਲੇ ਹਾਂ ਕੰਮ ਤੇ। ਤੇ ਓਕੇ ਬਾਏ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅਗਲੀ ਵੀਡੀਓ ਬਣਾਈ ਜਾਊਗੀ ਦੂਸਰੇ ਕੰਮ ਤੇ ਜਾਂਦੇ ਤੇ। ਇਹ ਪਹਿਲਾ ਕੰਮ ਤੇ ਜਿੱਥੇ ਮੈਂ ਸਵੇਰ ਦੇ ਟਾਈਮ ਜਾਂਦਾ, ਫਿਰ ਸ਼ਾਮ ਦੇ ਟਾਈਮ ਤੇ ਦੂਸਰੀ ਜਗ੍ਹਾ ਕੰਮ ਤੇ ਜਾਂਦਾ। ਤੁਹਾਨੂੰ ਉਹ ਵੀ ਦੱਸੂਗਾ ਮੈਂ ਕਿਹੜੀ ਜਗ੍ਹਾ ਜਾਂਦਾ ਦੂਜੀ ਜਗ੍ਹਾ ਕੰਮ ਤੇ, ਉਹ ਵੀ ਸ਼ੋਅ ਕਰੂੰਗਾ ਸਾਰੀ, ਹੌਲੀ ਹੌਲੀ ਦੱਸੂਗਾ। ਓਕੇ ਬਾਏ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।